ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੇ ਤੁਹਾਡਾ ਸਵਾਗਤ ਹੈ। ਮ੍ਰਿਤਕ ਪਰਿਵਾਰ ਨੂੰ ਇਨਸਾਫ ਨਾ ਮਿਲਣ ਕਾਰਨ Samana ਪਟਿਆਲਾ ਰੋਡ ਕੀਤਾ ਜਾਮ। ਪਿਛਲੇ ਕੁਝ ਦਿਨਾਂ ਪਹਿਲੇ ਪਬਲਿਕ ਸਕੂਲ ਵਿੱਚ ਕੰਮ ਕਰ ਰਿਹਾ ਸਤੀਸ਼ ਕੁਮਾਰ ਸੈਣੀ ਵੱਲੋਂ ਸਕੂਲ ਵਿੱਚ ਹੀ ਆਪਣੀ ਜੀਵਨ ਲੀਲਾ ਖਤਮ ਕਰ ਲਿੱਤੀ ਸੀ ਅਤੇ ਸੁਸਾਈਡ ਨੋਟ ਵਿੱਚ ਸਕੂਲ ਦੀ ਹੀ ਟੀਚਰ ਨੂੰ ਜ਼ਿੰਮੇਦਾਰ ਠਹਿਰਾਇਆ ਗਿਆ ਅਤੇ ਉਸ ਦੇ ਭਰਾ ਵੱਲੋਂ ਹੋਰ ਦੋ ਲੋਕਾਂ ਦੇ ਨਾਮ FIR ਵਿੱਚ ਉਸ ਨੂੰ ਪਰੇਸ਼ਾਨ ਕਰਨ ਲਈ ਜ਼ਿੰਮੇਦਾਰ ਠਹਿਰਾਇਆ ਗਿਆ। ਮ੍ਰਿਤਕ ਸ੍ਰੀ ਸਤੀਸ਼ ਕੁਮਾਰ ਸੈਣੀ ਦੇ ਭਰਾ ਰਾਹੁਲ ਸੈਣੀ ਨੇ ਦੱਸਿਆ ਕਿ ਪੁਲਿਸ ਵੱਲੋਂ ਸਾਨੂੰ ਵਿਸ਼ਵਾਸ ਦਿਲਾਇਆ ਕਿ ਦੋਸ਼ੀਆਂ ਨੂੰ 72 ਘੰਟਿਆਂ ਵਿੱਚ ਗ੍ਰਿਫਤਾਰ ਕਰ ਲਿੱਤਾ ਜਾਵੇਗਾ, ਪਰ ਅੱਜ 13 ਦਿਨ ਹੋ ਗਏ, ਕੋਈ ਵੀ ਦੋਸ਼ੀ ਗ੍ਰਿਫਤਾਰ ਨਹੀਂ ਕੀਤਾ। ਸਾਨੂੰ ਪੁਲਿਸ ਵੱਲੋਂ ਝੂਠਾ ਲਾਰਾ ਲਾ ਕੇ ਮ੍ਰਿਤਕ ਦਾ ਸੰਸਕਾਰ ਕਰਵਾ ਦਿੱਤਾ। ਅੱਜ ਸਤੀਸ਼ ਕੁਮਾਰ ਸੈਣੀ ਦੀ ਅੰਤਿਮ ਸ਼ਰਧਾਂਜਲੀ ਸੀ, ਉਸ ਤੋਂ ਬਾਅਦ ਭਾਖੜਾ ਨਹਿਰ ਤੇ ਜਾਮ ਲਗਾ ਦਿੱਤਾ। ਪਰਿਵਾਰ ਵੱਲੋਂ ਤਿੰਨੋਂ ਦੋਸ਼ੀਆਂ ਨੂੰ ਜਦੋਂ ਤੱਕ ਗ੍ਰਿਫਤਾਰ ਨਹੀਂ ਕੀਤਾ, ਜਾਮ ਜਾਰੀ ਹੋਏਗਾ। ਸੋ ਹੁਣ ਦੇਖਣਾ ਹੋਏਗਾ ਕਿ ਪੁਲਿਸ ਕਦੋਂ ਕਾਰਵਾਈ ਕਰਦੀ ਹੈ।
ਇੰਦਰਪਾਲ ਜੀ।
ਇੰਦਰਪਾਲ ਜੀ, ਜਿਹੜਾ ਆਪ ਜਾਮ ਲਾ ਰੱਖਿਆ ਹੈ, ਕਿਸ ਕਰਕੇ ਲਾ ਰੱਖਿਆ?
ਸਰ, ਇਹ ਜਿਹੜਾ ਜਾਮ ਆ, ਅਸਲ ਸੱਚਾਈ ਨੂੰ ਦੱਬਿਆ ਜਾ ਰਿਹਾ। ਸਾਡੇ ਸਤੀਸ਼ ਕੁਮਾਰ ਸੈਣੀ ਜੀ, ਜਿਨ੍ਹਾਂ ਨੇ ਕਿ ਸਾਡੀ ਮੰਨੀ ਪਰਵੰਨੀ ਸੰਸਥਾ ਪਬਲਿਕ ਸਕੂਲ ਦੇ ਵਿੱਚ, ਉਹਦੇ ਵਿੱਚ ਇੱਕ ਬਹੁਤ ਮੋਟਾ ਘਟਾਲਾ ਜੋ ਬੱਚਿਆਂ ਦੀ ਫੀਸ ਦੇ ਵਿੱਚ ਕੀਤਾ ਗਿਆ ਸੀਗਾ, ਉਹ ਘਟਾਲਾ ਫੜਿਆ ਤਾਂ ਉਹਨਾਂ ਨੂੰ ਉਹ ਘਟਾਲੇ ਨੂੰ ਦਬਾਉਣ ਵਾਸਤੇ ਬਹੁਤ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀਗਾ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਜਿਸ ਕਰਕੇ ਉਹਨਾਂ ਨੇ ਆਪਣੀ ਜ਼ਿੰਦਗੀ ਖਤਮ ਕਰ ਲਈ। ਅੱਜ ਉਹਨਾਂ ਨੂੰ ਨਿਆਂ ਨਹੀਂ ਦਿੱਤਾ ਜਾ ਰਿਹਾ। ਪਹਿਲਾਂ ਭਰੋਸੇ 'ਚ ਦਵਾ ਕੇ ਸਾਨੂੰ DSP Samana ਨੇ ਭਰੋਸਾ ਦਵਾਇਆ ਕਿ ਉਹਨਾਂ ਦਾ ਅੱਜ ਪੋਸਟਮਾਰਟਮ ਕਰਕੇ ਉਹਨਾਂ ਦਾ ਸੰਸਕਾਰ ਕੀਤਾ ਜਾਵੇ। ਅਸੀਂ ਉਹਨਾਂ ਦਾ ਸੰਸਕਾਰ ਕਰ ਦਿੱਤਾ ਜੀ, ਉਹਨਾਂ ਦੇ ਭਰੋਸੇ 'ਚ ਕਿ ਅਸੀਂ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਅੱਜ 13 ਤੋਂ 14ਵਾਂ ਦਿਨ ਹੋ ਗਿਆ ਜੀ, ਅੱਜ ਉਹਨਾਂ ਦਾ ਭੋਗ ਵੀ, ਅੰਤਿਮ ਅਰਦਾਸ ਹੋ ਚੁੱਕਿਆ ਸਤੀਸ਼ ਸੈਣੀ ਜੀ ਦੀ। ਅੱਜ ਤੱਕ ਸਾਡੇ ਸਤੀਸ਼ ਕੁਮਾਰ ਸੈਣੀ ਜੀ ਨੂੰ ਇਨਸਾਫ ਨਹੀਂ ਮਿਲਿਆ। ਉਹਨਾਂ ਦੇ ਆਖਰੀ ਬੋਲ ਸੀ ਕਿ ਮੈਨੂੰ ਹੋਰ ਕੁਝ ਮਿਲੇ ਨਾ ਮਿਲੇ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਸਿਰਫ ਇਨਸਾਫ ਦਵਾ ਦਿਓ। ਅਸੀਂ ਉਹਨਾਂ ਦੀ ਇਨਸਾਫ ਦੀ ਹੁੰਗਾਰ ਦੇ ਲਈ, ਇਨਸਾਫ ਦੇ ਹੱਕ ਸੱਚ ਦੀ ਲੜਾਈ ਲਈ ਅੱਜ ਉੱਥੇ ਧਰਨਾ ਦੇ ਰਹੇ ਹਾਂ ਜੀ। ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂ ਸਾਡੇ ਸਤੀਸ਼ ਕੁਮਾਰ ਸੈਣੀ ਜੀ ਨੂੰ, ਇਹ ਧਰਨਾ ਨਹੀਂ ਚੱਕਿਆ ਜਾਵੇਗਾ। ਇੱਦਾਂ ਇਸ ਤਰ੍ਹਾਂ ਅਸੀਂ ਪ੍ਰਸ਼ਾਸਨ ਦੇ ਵਿਰੁੱਧ ਧਰਨਾ ਲਾ ਕੇ ਰੱਖਾਂਗੇ, ਕਿਉਂਕਿ ਪ੍ਰਸ਼ਾਸਨ ਤੇ ਸਾਡੇ ਰਾਜਨੀਤਿਕ ਜਿੰਨਾ ਵੀ ਪਾਰਟੀਆਂ ਨੇ, ਉਹਨਾਂ ਨਾਲ ਮਿਲੀਆਂ ਹੋਈਆਂ ਨੇ। ਉਹਨਾਂ ਦਾ ਉਹਨਾਂ ਪਾਰਟੀਆਂ 'ਚ ਹੀ ਬਹੁਤ ਜ਼ਿਆਦਾ ਦਬਦਬਾ ਬਣਿਆ ਹੋਇਆ, ਜਿਸ ਕਰਕੇ ਉਹਨਾਂ ਦੀ ਅਰੈਸਟ ਨਹੀਂ ਪਾਈ ਜਾ ਰਹੀ। ਨਹੀਂ ਤਾਂ ਐਡੀ ਕਿੱਡੀ ਗੱਲ ਹੈ ਜੀ, ਕਿੱਡੇ ਕੁ ਕ੍ਰਿਮੀਨਲ ਨੇ ਜਿਨ੍ਹਾਂ ਦਾ ਹੁਣ ਤੱਕ ਅਰੈਸਟ ਨਹੀਂ ਹੋਈ। 13-14 ਦਿਨ ਹੋ ਜਾਣ, ਸਾਰੀ ਸਰਕਾਰ ਲੱਗੀ ਹੋਵੇ, ਸਾਰਾ ਪੁਲਿਸ ਪ੍ਰਸ਼ਾਸਨ ਲੱਗਿਆ ਹੋਵੇ, ਇੱਕ ਬੰਦਾ ਅਰੈਸਟ ਨਾ ਹੋਵੇ ਜੀ। ਜਦ ਕਿ ਉਹ ਬੇਲ ਲਈ ਪਟਿਆਲਾ ਵੀ ਆ ਕੇ ਬੇਲ ਲਾ ਗਈ, ਬੇਲ ਪਟਿਆਲੇ ਵੀ ਰਿਜੈਕਟ ਹੋ ਗਈ ਜੀ ਉਹਨਾਂ ਦੀ ਸੈਸ਼ਨ ਤੋਂ। ਹੁਣ ਹਾਈ ਕੋਰਟ ਲਾ ਰਹੇ ਨੇ, ਕੁਝ ਦਿਨਾਂ 'ਚ ਉਹਨਾਂ ਨੇ ਹਾਈ ਕੋਰਟ ਤੋਂ ਬੇਲ ਲੈ ਲੈਣੀ ਹੈ ਜੀ। ਸਾਡੇ ਬ੍ਰਦਰ ਨੂੰ, ਸਾਡੇ ਸਤੀਸ਼ ਕੁਮਾਰ ਨੂੰ, ਸੱਚ ਨੂੰ ਕਦੋਂ ਇਨਸਾਫ ਮਿਲੂਗਾ ਜੀ? ਜਿਹੜਾ ਬੰਦਾ ਸੱਚ ਬੋਲੂ ਨਹੀਂ, ਉਸ ਨੂੰ ਇਸੇ ਤਰ੍ਹਾਂ ਕੁਚਲਿਆ ਜਾਵੇਗਾ। ਹਮੇਸ਼ਾ ਹੀ ਇੱਦਾਂ ਕੁਚਲਿਆ ਜਾਂਦਾ ਰਿਹਾ। ਸਾਡੇ ਸਮਾਣੇ ਨੂੰ ਸ਼ਰਾਪ ਹੈ ਜੀ, ਜੇ ਕੋਈ ਸੱਚ ਹੱਕ ਦੀ ਉਰੇ ਲੜਾਈ ਲੜਦਾ ਹੈ ਤਾਂ ਉਸ ਦੇ ਵਿਰੁੱਧ ਪਰਚੇ ਕੀਤੇ ਜਾਂਦੇ ਨੇ ਜਾਂ ਉਹਨਾਂ ਨੂੰ ਆ ਮੌਤ ਦੀ ਸਜ਼ਾ ਸੁਣਾਈ ਜਾਂਦੀ ਹੈ।
ਮੇਰਾ ਨਾਮ ਰਾਹੁਲ ਸੈਣੀ ਹੈ ਜੀ।
ਰਾਹੁਲ ਸੈਣੀ ਜੀ, ਜਿਹੜਾ ਜਾਮ ਲਾ ਰੱਖਿਆ ਸੜਕ ਤੇ, ਕਿਸ ਕਰਕੇ ਲਾ ਰੱਖਿਆ?
ਹਾਂਜੀ।
ਇਹ ਮੇਰੇ ਭਰਾ ਸਤੀਸ਼ ਕੁਮਾਰ ਨੇ ਅੱਜ ਤੋਂ 4 ਤਰੀਕ ਨੂੰ ਸੁਸਾਈਡ ਕੀਤਾ ਸੀਗਾ ਜੀ। ਸੁਸਾਈਡ ਦੇ ਵਿੱਚ ਇੱਕ ਉਹਨੇ ਸੁਸਾਈਡ ਨੋਟ ਦਿੱਤਾ ਸੀਗਾ, ਜਿਹਦੇ ਵਿੱਚ ਮੁੱਖ ਆਰੋਪੀ ਨੀਤੂ ਦੇਵਗਨ ਤੇ ਉਹਨਾਂ ਸਾਥੀਆਂ ਵੱਲੋਂ ਉਹਨੂੰ ਮਜਬੂਰ ਕੀਤਾ ਗਿਆ ਸੀ ਮਰਨ ਪਿੱਛੇ। ਪਰ ਅੱਜ 13ਵੇਂ ਤੋਂ 14ਵਾਂ ਦਿਨ ਹੋ ਗਿਆ, ਤਿੰਨ ਦੋਸ਼ੀਆਂ ਦੇ ਵਿੱਚੋਂ ਇੱਕ ਦੋਸ਼ੀ ਵੀ ਨਹੀਂ ਫੜਿਆ ਗਿਆ। ਜ਼ਿਲ੍ਹਾ ਪਟਿਆਲਾ ਦੇ ਵਿੱਚ ਹੀ ਦੋਸ਼ੀ ਨੇ, ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਦਾ ਸਿਆਸੀ ਰਸੂਖ ਹੈ, ਆਹ ਵੇਖੋ, ਜਿਹਦੇ ਕਰਕੇ ਉਹ ਨਹੀਂ ਫੜਿਆ ਜਾ ਰਿਹਾ। ਉਹਦੀ ਕੱਲੀ ਕੱਲੀ ਫੋਟੋ ਹਰ ਇੱਕ ਸਿਆਸੀ ਰਸੂਖ ਦੇ ਨਾਲ, ਜਿਹਦੇ ਕਰਕੇ ਉਹਦੀ ਅੱਜ ਤੱਕ ਗ੍ਰਿਫਤਾਰੀ ਨਹੀਂ ਹੋਈ। ਇਹਦੇ ਤੇ ਕੋਈ ਪਹਿਲਾ ਮੁਕੱਦਮਾ ਨਹੀਂ ਹੈ। ਇੱਕ ਟੀਚਰ ਵੱਲੋਂ ਵੀ ਪਹਿਲਾਂ ਇੱਕ ਮੁਕੱਦਮਾ ਚੱਲ ਰਿਹਾ ਹੈ, ਜਿਹਦੇ ਵਿੱਚ ਨੀਤੂ ਦੇਵਗਨ ਤੇ ਜਿਹੜੇ ਆਰੋਪੀ ਨੇ ਉਹਨਾਂ ਦੇ ਉੱਤੇ ਮੁਕੱਦਮਾ ਚੱਲ ਰਿਹਾ ਹੈ ਤੇ ਉੱਥੇ ਵੀ ਅੱਜ ਤੱਕ ਉਸ ਮੈਡਮ ਦੀ ਸੁਣਵਾਈ ਨਹੀਂ ਹੋਈ। ਮਤਲਬ ਪੰਜਾਬ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਜਾਂ ਸਮਾਣਾ ਪ੍ਰਸ਼ਾਸਨ ਇਹ ਚਾਹੁੰਦਾ ਹੈ ਕਿ ਹਰ ਇੱਕ ਸਾਲ, ਹਰ ਇੱਕ 2 ਸਾਲ ਬਾਅਦ ਇਹਨਾਂ ਕਰਕੇ ਕੋਈ ਨਾ ਕੋਈ ਬੰਦਾ ਮਰੇ। ਇਹਨਾਂ ਵਾਸਤੇ ਕੋਈ ਬੰਦਾ ਨਹੀਂ ਮਰਿਆ, ਇਹਨਾਂ ਵਾਸਤੇ ਇੱਕ ਕੀੜਾ ਮਕੌੜਾ ਮਰਿਆ। ਤਾਂ ਅੱਜ 13 ਦਿਨ ਹੋ ਗਏ, ਇੱਕ ਵੀ ਦੋਸ਼ੀ ਗ੍ਰਿਫਤਾਰ ਨਹੀਂ ਹੋਇਆ। ਇਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਦੋਸ਼ੀ ਸਲਾਖਾਂ ਪਿੱਛੇ ਨਹੀਂ ਹੁੰਦੇ, ਭਾਵੇਂ ਉਹ ਜਿੰਨਾ ਮਰਜ਼ੀ ਟਾਈਮ ਨਿਕਲ ਜੇ, ਅਸੀਂ ਇੱਥੇ ਹੀ ਬੈਠੇ ਰਵਾਂਗੇ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।